ਆ ਬੱਲੇ ਦੁੱਗਾ ਵਾਲਿਆ, ਨਜ਼ਾਰਾ ਆ ਗਿਆ ਤੇਰਾ ਮੈਚ ਦੇਖ ਕੇ। ਜਿਉਂਦਾ ਵਸਦਾ ਰਹਿ, ਰੱਬ ਤੇਰੀ ਵੱਡੀ ਉਮਰ ਕਰੇ, ਐਵੇਂ ਮੇਲੇ ਲੱਗਦੇ ਰਹਿਣ। ਓ ਮਨਪ੍ਰੀਤ, ਓ ਮਨਪ੍ਰੀਤ।
ਹਾਂਜੀ।
ਆ ਲਿਆ ਪਾਣੀ ਪੂਣੀ।
ਆਉਣੀ ਆ ਜੀ ਪਾਣੀ ਲੈ ਕੇ। 2 ਦਿਨ ਹੋ ਗਏ ਘਰੋਂ ਨਿਕਲੇ ਨੂੰ, ਨਾ ਇਹਨੂੰ ਘਰ ਦਾ ਫਿਕਰ, ਨਾ ਮੱਝਾਂ ਦਾ ਫਿਕਰ, ਮੌਜ ਨਾਲ ਨਿਕਲ ਜਾਂਦਾ। ਆ ਕੇ ਮੰਗ ਲੈਂਦਾ ਪਾਣੀ, ਕਿਤੇ ਰੋਟੀ ਦੇ ਦੇ। ਆ ਲੈ ਫੜ ਪਾਣੀ।
ਤੂੰ ਕਿਵੇਂ ਬੜਬੜ ਕਰਦੀ ਆਉਣੀ ਆ?
ਤੈਨੂੰ 2 ਦਿਨ ਹੋ ਗਏ ਘਰੋਂ ਨਿਕਲੇ ਨੂੰ, ਤੈਨੂੰ ਫਿਕਰ ਹੈਗਾ ਨਾ ਮੱਝਾਂ ਦਾ ਨਾ ਘਰ ਦਾ?
ਓਏ ਭਦੌੜ ਟੂਰਨਾਮੈਂਟ ਸੀ, ਉੱਥੇ ਖੁਸ਼ੀ ਦੁੱਗਾ ਆਇਆ ਵਾ ਸੀ, ਉਹਦਾ ਮੈਚ ਦੇਖਣ ਗਿਆ ਸੀ।
ਤੇਰਾ ਨੀ ਖੁਸ਼ੀ ਦੁੱਗਾ ਲੋਟ ਆਉਂਦਾ।
ਤੂੰ ਬੜੀ ਲਿਸ਼ਕੀ ਫੁਸ਼ਕੀ ਫਿਰਦੀ ਆ, ਕਿੱਧਰ ਚੱਲੀ ਆ?
ਮੈਂ ਤਾਂ ਬਾਜ਼ਾਰ ਚੱਲੀ ਆ, ਘਿਓ ਲੈ ਕੇ ਆਉਣੀ ਆ ਮੁੰਡੇ ਵਾਸਤੇ, ਘਿਓ ਮੁੱਕ ਗਿਆ।
ਉਹ 6 ਮਹੀਨੇ ਪਹਿਲਾਂ ਮੈਂ ਪਾਈਆ ਘਿਓ ਲਿਆ ਕੇ ਦਿੱਤਾ ਮੁੰਡੇ ਨੂੰ, ਉਹ ਮੁਕਾ ਵੀ ਦਿੱਤਾ।
ਬੂ ਵੇ, ਪਾਈਆ ਘਿਓ ਤਾਂ ਐਂ ਕਹਿਣਾ ਜਿਵੇਂ ਪੀਪਾ ਲਿਆਤਾ ਹੁੰਦਾਗਾ। ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਕੁਛ ਮੈਂ ਖਾ ਲਿਆ, ਕੁਛ ਮੁੰਡੇ ਨੇ ਖਾ ਲਿਆ, ਰਹਿੰਦਾ ਖੂੰਹਦਾ ਤੂੰ ਸਾਗ ਚ ਇੰਨਾ ਇੰਨਾ ਪਾ ਲੈਨਾ ਗਾ।
ਉਹ ਚੱਲ ਕਿਉਂ ਫਿਰ ਗਲ ਕਾਹਤੋਂ ਪੈਨੀ ਆ? ਲਿਆ ਜਾ ਬਾਜ਼ਾਰ ਚੋਂ ਸਾਗ ਘਿਓ ਜਿਹੜਾ ਲਿਆਉਣਾ।
ਤੇ ਮੈਂ ਇਹੀ ਤਾਂ ਤੈਨੂੰ ਕਹਿਣ ਲੱਗੀ ਆ ਵੀ ਮੈਂ ਬਾਜ਼ਾਰ ਜਾਨੀ ਆ, ਮੁੰਡੇ ਵਾਸਤੇ ਘਿਓ ਲਿਆਉਣੀ ਆ।
ਇੱਥੇ ਬੈਠ, ਮੇਰੀ ਗੱਲ ਸੁਣ।
ਹਾਂ, ਹੁਣ ਦੱਸ, ਦੱਸ, ਬੈਠ ਗਈ ਲੈ।
ਮੈਂ ਤੈਨੂੰ ਐਂ ਕਹਿੰਦਾ ਸੀ, ਆਪਾਂ ਮੁੰਡੇ ਨੂੰ ਭਲਵਾਨ ਨਾ ਬਣਵਾਈਏ?
ਭਲਵਾਨ ਬਣਾਉਣਾ ਮੁੰਡੇ ਨੂੰ?
ਹੋਰ, ਉੱਥੇ ਆਪਣੇ ਵਾਲਾ ਕਾਲਾ ਵੀ ਆਇਆ ਵਾ ਸੀ।
ਅੱਛਾ, ਮਾਸੀ ਦਾ। ਸੁਣਿਆ ਤਾਂ ਮੈਂ ਵੀ ਆ ਮਾਸੀ ਤੋਂ।
ਹੋਰ ਤੇ
ਵੀ ਉਹ ਤਾਂ ਬਹੁਤ ਨਾਮ ਨੂਮ ਜਿੱਤ ਕੇ ਲਿਆਉਂਦਾ, ਬਹੁਤ ਜਾਂਦਾ ਉਹ ਤਾਂ।
ਇੰਨੇ ਤਗਮੇ ਗਲ 'ਚ ਕੈਂਠੇ ਪਾਈ ਫਿਰਦਾ ਸੀ ਪਤੰਦਰ।
ਅੱਛਾ।
ਹਾਂ, ਹੋਰ ਮੈਨੂੰ ਕਹਿੰਦਾ ਸੀ, ਕਹਿੰਦਾ ਉਹ ਤੇ ਮੁੰਡੇ ਨੂੰ ਕਹਿੰਦਾ ਭਲਵਾਨ ਬਣਾ।
ਅੱਛਾ, ਫਿਰ ਮੈਂ ਕਹਿੰਦੀ ਆ, ਮੈਂ ਵੀ ਬਾਜ਼ਾਰ ਬਜ਼ੂਰ ਜਾ ਆਉਣੀ ਆ, ਘਿਓ ਘੂ ਲੈ ਆਉਣੀ ਆ, ਫਿਰ ਬਣਾ ਲੈਂਦੇ ਆ ਭਲਵਾਨ।
ਹਾਂ ਹਾਂ, ਕੋਈ ਗੱਲ ਨਹੀਂ, ਤੂੰ
ਮੈਨੂੰ ਤਾਂ ਕਹਿਣਾ ਹੀ ਨਹੀਂ ਆਇਆ।
ਕੀ ਨਹੀਂ?
ਹੋਰ ਭਲਵਾਨ।
ਹਾਂ, ਭਲਵਾਨ।
ਮੂੰਹ ਚ ਹੋਰ ਹੀ ਨਿਕਲ ਗਿਆ ਮੇਰੇ ਤਾਂ।
ਆਪਣੇ ਕੌਣ ਘੁਲਦਾ ਹੈ? ਆਪਾਂ ਤਾਂ, ਮੈਂ ਤਾਂ ਕਿਤੇ ਕਬੱਡੀ ਨਹੀਂ ਪਾ ਕੇ ਦੇਖੀ।
ਜੇ ਆਪਾਂ ਕਿਤੇ ਦੇਖਿਆ ਹੁੰਦਾ ਫਿਰ ਤਾਂ ਆਪਾਂ ਨੂੰ ਪਤਾ ਹੁੰਦਾ, ਤੇ ਹੁਣ ਆਪਾਂ ਕਿਹੜਾ ਇਹੋ ਜਿਹਾ ਕੁਝ ਜਾਣਦੇ ਆ। ਹੁਣ ਮਾਸੀ ਨੂੰ ਤਾਂ ਪਤਾ ਆਪਦੇ ਮੁੰਡੇ ਬਾਰੇ।
ਹਾਂ।
ਉਹ ਤਾਂ ਐ ਹੁੱਬ ਹੁੱਬ ਗੱਲਾਂ ਕਰਦੀ ਆ ਵੀ ਇੰਨੇ ਉਹ ਜਿੱਤ ਕੇ ਲਿਆਉਂਦਾ ਨਾਮ, ਐ ਕਰਦਾ, ਵਾਹ ਕਰਦਾ।
ਮੈਨੂੰ ਮਿਲਿਆ ਸੀ ਮੈਚ ਤੇ, ਉਹ ਖੇਡਣ ਆਇਆ ਸੀ ਉੱਥੇ।
ਅੱਛਾ।
ਗਿਆ ਹੋਇਆ ਕਿਤੇ ਪਿੰਡਾਂ 'ਚ ਮੈਚ ਖੇਡਣ, ਤੇ ਮੈਂ ਉਹਨੂੰ ਬੁਲਾ ਲੈਣਾ ਤੂੰ।
ਫਿਰ ਮੈਂ ਐਂ ਕਹਿੰਦੀ ਜੀ, ਤੁਸੀਂ ਫਿਰ ਮਾਸੀ ਦੇ ਮੁੰਡੇ ਨੂੰ ਬੁਲਾ ਹੀ ਲਓ, ਆਪਾਂ ਵੀ ਮੁੰਡੇ ਨੂੰ ਭਲਵਾਨ ਬਣਾ ਲੈਂਦੇ ਆ।
ਫਿਰ ਹੁਣ ਉਹਦੇ ਮੈਚ ਚੱਲੀ ਜਾਂਦੇ ਆ।
ਓ ਡੈਡੀ, ਓ ਸਤਿ ਸ੍ਰੀ ਅਕਾਲ ਓਏ।
ਓ ਸਤਿ ਸ੍ਰੀ ਅਕਾਲ।
ਪੁੱਤ, ਤੂੰ ਵੀ ਆ ਗਿਆ।
ਮੈਂ ਯਾਰ ਮੈਚ ਦੇਖਣ ਗਿਆ ਭਦੌੜ।
ਉਹ ਕਾਹਦਾ ਡੈਡੀ, ਕੀ ਮੈਚ?
ਉੱਥੇ ਉਹ ਖੁਸ਼ੀ ਦੁੱਗਾ ਆਇਆ ਸੀ, ਕਬੱਡੀ ਵਾਲਾ ਪਲੇਅਰ ਜਿਹੜਾ ਬਹੁਤ ਤਕੜਾ, ਏਡੇ ਏਡੇ ਡੌਲੇ ਨੀ ਜਿਹਦੇ।
ਮੈਂ ਤਾਂ ਜਾਣਦਾ ਨੀ ਡੈਡੀ।
ਦੇਖਿਆ ਕਰਨਾ ਮੋਬਾਈਲ ਤੇ, ਸਾਰਾ ਕੁਝ ਤਾਂ ਆਉਂਦਾ ਗਾ, ਟੂਰਨਾਮੈਂਟ ਦਿਖਾਉਂਦੇ ਆ।
ਵੀ ਚੱਲ ਹੁਣ ਪਿਆਰ ਨਾਲ ਸਮਝਾ ਦੇ ਮੁੰਡੇ ਨੂੰ, ਤੂੰ ਹੀ ਉਹ ਬੋਲਣ ਲੱਗ ਗਿਆ, ਦੇਖਿਆ
ਸਾਰਾ ਦਿਨ ਕਾਰਟੂਨ ਦੇਖੀ ਜਾਂਦਾ ਰਹਿੰਦਾ ਗਾ। ਉੱਥੇ ਤੇਰਾ ਚਾਚਾ ਵੀ ਆਇਆ ਵਾ ਸੀਗਾ, ਕਾਲਾ ਭਲਵਾਨ।
ਹਾਂ ਡੈਡੀ।
ਹੋਰ।
ਤੇਰੀ ਉਹ ਜਿਹੜੀ ਦਾਦੀ ਮੰਮਾ ਗੀ, ਜਿਹਦਾ ਮੁੰਡਾ ਭਲਵਾਨ ਆਗਾ।
ਹੋਰ ਉਹ ਕਹਿੰਦਾ ਸੀ ਮੈਂ ਤੁਹਾਡੇ ਮੁੰਡੇ ਨੂੰ ਭਲਵਾਨ ਬਣਾ ਦਿੰਨਾ ਗਾ, ਫਿਰ ਤੂੰ ਖਾਇਆ ਕਰ ਖੁਰਾਕ ਖਰੂਕ ਚੰਗਾ। ਤੇਰੀ ਮਾਂ ਜਾਂਦੀ ਆ ਬਾਜ਼ਾਰ, ਤੈਨੂੰ ਘਿਓ ਘੂ ਲਿਆ ਕੇ।
ਹਾਂ ਡੈਡੀ, ਫਿਰ ਮੈਂ ਵੀ ਤਗੜਾ ਹੋ ਜੂ, ਮੇਰੇ ਵੀ ਤੇਰੇ ਮੂੰਹ 'ਚ ਡੌਲੇ ਹੋਇਆ ਕਰਨਗੇ ਓਏ।
ਹਾਂ ਪੁੱਤ, ਤੇਰੇ ਵੀ ਐ ਚਾਚੂ ਵਾਂਗੂ ਡੌਲੇ ਹੋਣਗੇ। ਮਾਸੀ ਦਾ ਮੁੰਡਾ ਆਉਂਦਾ ਹੁੰਦਾ ਜਿਹੜੇ। ਮੈਂ ਜਾਊਂਗੀ ਬਾਜ਼ਾਰ, ਘਿਓ ਘੂ ਲਿਆਉਂਗੀ, ਚੰਗਾ।
ਖੇਡਿਆ ਕਰੀਂ।
ਠੀਕ ਆ ਡੈਡੀ।
ਆਪਾਂ ਤੇਰੇ ਮਾਸੀ ਦੇ ਮੁੰਡੇ ਨੂੰ, ਚਾਚੂ ਨੂੰ ਬੁਲਾਉਣੇ ਆ।
ਬੁਲਾ ਲਈ ਚਾਚੇ ਨਾਲੇ ਘਿਓ ਲੈ
ਤੁਸੀਂ ਐਂ ਕਰੋ ਫਿਰ, ਚਾਚੇ ਨੂੰ ਇਹਦੇ ਨੂੰ ਫੋਨ ਕਰੋ।
ਮੈਂ ਕਰਦਾ ਫੋਨ, ਉਹ ਲੌਂਗੋਵਾਲ ਖੇਡਣ ਗਿਆ ਵਾ, ਬਸ ਉਸ ਤੋਂ ਬਾਅਦ ਇੱਧਰ ਹੀ ਆਊ, ਮੈਨੂੰ ਕਹਿ ਕੇ ਗਿਆ ਉਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਪਾਈਆ ਘਿਓ ਪਾਏ?
ਹਾਂਜੀ, ਪਾਈਆ ਘਿਓ ਪਾ ਰਹੇ ਹਾਂ।
ਕੋਈ ਨਹੀਂ ਹੈਗਾ।
ਲਓ ਭਾਈ ਜੀ, ਹੋ ਗਿਆ ਜੀ ਆਪਣਾ।
ਲਾਲਾ ਜੀ, ਕਿੰਨੇ ਪੈਸੇ ਹੋ ਗਏ?
ਇਹ ਆਪਣੇ ਹੋ ਗਏ ਜੀ 180 ਰੁਪਏ।
ਆ ਲਓ ਜੀ।
ਆਪਣੇ ਬਚ ਗਏ 20 ਭਾਈ, 20 ਰੁਪਏ। 20 ਰੁਪਏ।
20 ਰੁਪਏ ਦੇ ਤੁਸੀਂ ਬਦਾਮ ਪਾ ਦਿਓ ਜੀ ਮੈਨੂੰ।
20 ਰੁਪਏ ਦੇ ਬਦਾਮ ਭਾਈ, ਇਹ ਕੀ ਕਰਨੇ ਹੋ ਤੁਸੀਂ?
ਮੈਂ ਆਪਦਾ ਮੁੰਡਾ ਭਲਵਾਨ ਬਣਾਉਣਾ ਜੀ।
ਅੱਛਾ ਭਾਈ, ਠੀਕ।
ਹਾਂਜੀ।
ਆ ਲਓ ਭਾਈ।
ਤੇ ਇਹਦੇ ਚ ਹੀ ਪਾ ਦਿਓ ਜੀ, ਕਿੱਥੇ ਲਿਫਾਫੇ ਨੂੰ ਕਰੋਗੇ। ਮੈਂ ਨਾ ਮੁੰਡਾ ਭਲਵਾਨ ਬਣਾਉਣਾ, 20 ਰੁਪਏ ਦੇ ਬਦਾਮ ਤਾਂ ਲਏ ਆ ਮੈਂ।
ਠੀਕ ਆ ਭਾਈ, ਠੀਕ। 20 ਰੁਪਏ ਦੇ ਬਦਾਮ ਖਵਾ ਕੇ ਮੁੰਡੇ ਨੂੰ ਬੁਲਾਉਣਗੇ ਦੁੱਗਾ ਖੁਸ਼ੀ। ਚਲੋ, ਆਪਾਂ ਕੀ ਲੈਣਾ।
ਕਿਹੜੇ ਵੇਲੇ ਦਾ ਡਿੱਕੀ ਜਾਂਦਾ, ਮਸਾਂ ਹੀ ਆਈ ਐ। ਆ ਜਾ, ਆ ਜਾ, ਇੰਨਾ ਟਾਈਮ ਕਿੱਥੇ ਲਾਇਆ ਈ?
ਬੱਸ ਖਰਾਬ ਹੋ ਗਈ, ਤੁਹਾਨੂੰ ਦੱਸਿਆ ਤਾਂ ਹੈਗਾ ਸੀ ਮੈਂ ਸ਼ਹਿਰ ਜਾਂਦੀ ਆ, ਘਿਓ ਲੈ ਕੇ ਆਈ।
ਆ ਲਿਆਂਦਾ ਘਿਓ? ਆ ਕੀ ਲਈ ਫਿਰਦੇ ਆ?
ਆਹ ਮੈਂ ਬਦਾਮ ਲੈ ਆਈ, 20 ਰੁਪਏ ਬਚ ਗਏ ਸੀਗੇ।
ਇੰਨਾ ਖਰਚਾ?
ਲੈ ਹੋਰ, ਮੇਰਾ ਮੁੰਡਾ ਖਾਊਗਾ, ਭਲਵਾਨ ਬਣਾਉਣਾ ਮੈਂ।
ਆ ਜਾ, ਆ ਜਾ, ਸਾਰਾ ਦਿਨ ਲਾ ਆਈ ਐ। ਮੈਂ ਹਜੇ ਪਸ਼ੂਆਂ ਨੂੰ ਦੇਖਣਾ, ਧਾਰਾਂ ਧੂਰਾਂ ਵੀ ਕੱਢਣੀਆਂ ਜਾ ਕੇ।
ਲੈ ਤੂੰ ਕੱਢ ਲੈ ਪਸ਼ੂਆਂ ਦੀਆਂ ਧਾਰਾਂ, ਮੈਂ ਨਾ ਜਾਨੀ ਆਂ ਰਸੋਈ ਚ, ਬਹਿ ਜਾ ਤੂੰ ਇੱਥੇ, ਮੈਂ ਦੋ ਬਦਾਮ ਲਿਆਉਂਦਾ ਮੁੰਡੇ ਵਾਸਤੇ।
ਹੋਰ ਨਾ ਮੁੰਡਾ ਕਿਤੇ ਆਫਰ ਜੇ ਦੋ ਬਦਾਮਾਂ ਨਾਲ। ਚਾਹ ਬਣਾ ਦੇ ਘੁੱਟ ਤੂੰ ਮੈਨੂੰ।
ਚਾਹ ਮੈਂ ਬਣਾ ਦਿੰਦੀ ਆ, ਬਾਹਲਾ ਨਾ ਬੋਲ, ਬੈਠ ਜਾ ਚੁੱਪ ਕਰਕੇ।
ਓ ਮੇਜਰਾ, ਓ ਮੇਜਰਾ, ਓ ਘਰੀਂ ਆ?
ਓਏ ਆ ਜਾ, ਆ ਜਾ ਭਲਵਾਨਾ, ਘਰੇ ਈ ਆ।
ਓਏ ਆ ਗਿਆ, ਆ ਗਿਆ ਭਲਵਾਨ ਤਾਂ ਆ ਗਿਆ।
ਆਏ ਹਾਏ।
ਓ ਕਿਵੇਂ ਆ?
ਜੀ ਸਦਕੇ ਆਇਆਂ ਨੂੰ।
ਹੋਰ ਠੀਕ ਆ?
ਵਧੀਆ ਵਧੀਆ, ਹੋਰ ਬੜਾ ਛੇਤੀ ਗੇੜਾ ਮਾਰਿਆ।
ਓਏ ਆਹ ਦੇਖ, ਜਿੱਤ ਕੇ ਲਿਆਇਆ ਮੈਂ ਮੈਚ ਤੋਂ।
ਹਾਏ, ਕਿਆ ਬਾਤ।
ਲੌਂਗੋਵਾਲ ਮੈਚ ਸੀ ਮੇਰਾ।
ਕਿਆ ਬਾਤ ਆ।
ਵੱਡੇ ਵੱਡੇ ਪਹਿਲਵਾਨ ਆਏ ਸੀ ਉੱਥੇ ਘੋਲਣ।
ਅੱਛਾ, ਵਿਸ਼ੇਸ਼ ਸਨਮਾਨ ਮਿਲਿਆ ਤੈਨੂੰ।
ਪੂਰਾ, ਇਹਦਾ ਇਹੋ ਜਿਹਾ ਕੁਛ ਵੀ ਨਹੀਂ, ਪਤਾ ਨਹੀਂ ਘਰੇ ਕਿੰਨਾ ਕੁ ਢੇਰ ਲੱਗਿਆ ਪਿਆ।
ਚੱਲ ਆਇਆ ਬਾਈ ਨਾ, ਮਾਰਦੇ ਗੱਲਾਂ ਬਾਤਾਂ।
ਮੈਂ ਕਿਹਾ ਤੂੰ ਕਹਿੰਦਾ ਸੀ ਮੁੰਡਾ ਭਲਵਾਨ ਬਣਾਉਣਾ ਹੈ।
ਹਾਂ, ਹਾਂ।
ਉਹ ਫਿਰ ਮੈਂ ਕਿਹਾ ਚੱਲ ਘਰੇ ਕੀ ਜਾਣਾ, 2 ਮਹੀਨੇ ਇੱਥੇ ਹੀ ਲਾ ਦੇਣਾ ਯਾਰ।
ਚੱਲ ਕੋਈ ਨਹੀਂ, ਬੈਠ ਸਹੀ ਤੇ ਮੈਂ ਚਾਹ ਪਾਣੀ ਲਿਆਉਣਾ ਤੇਰੇ ਵਾਸਤੇ।
ਓਏ ਚਾਹ ਚੂਹ ਤਾਂ ਛੱਡ, ਪਹਿਲਾਂ ਤੂੰ ਖਾਣ ਪੀਣ ਦਾ ਇੰਤਜ਼ਾਮ ਕਰ, ਭੁੱਖ ਬਾਹਲੀ ਲੱਗੀ ਹੋਈ ਆ ਮੈਨੂੰ ਤਾਂ।
ਕੋਈ ਨਹੀਂ, ਖਾਣ ਪੀਣ ਵੀ ਹੋ ਜਾਊਗਾ। ਆ ਲਾਣੇਦਾਰਨੀਏ, ਲਿਆ ਚਾਹ ਚੂਹ।
ਉਹ ਚਾਹ ਨਾਲ ਕਿੱਥੇ ਸਰੂ ਯਾਰ, ਖਾਣ ਪੀਣ ਲਿਆ ਯਾਰ, ਉਹਦਾ ਭੁੱਖ।
ਆ ਤੇਰੀ ਟਰਾਫੀ ਮੈਂ ਸਾਂਭ ਦਿੰਨਾ, ਪਰ ਜਾਂਦਾ ਹੋਇਆ ਲੈ ਜੀਂ।
ਹਾਂ, ਕੋਈ ਨਾ, ਕੋਈ ਨਾ, ਤੂੰ ਲਿਆ ਖਾਣ ਪੀਣ ਨੂੰ ਲਿਆ ਤੂੰ, ਮੈਥੋਂ ਬਾਹਲੀਆਂ ਗੱਲਾਂ ਨਹੀਂ ਹੁੰਦੀਆਂ ਜਿੰਨਾ ਕਰ ਢਿੱਡ ਬਾਹਲਾ ਖਾਲੀ ਪਿਆ ਮੇਰਾ।
ਉਹ ਲਿਆ ਲਾਣੇਦਾਰਨੀਏ ਚਾਹ, ਬਾਹਲਾ ਹੀ ਟਾਈਮ ਲਾਤਾ। ਭਲਵਾਨ ਨੂੰ ਭੁੱਖ ਲੱਗੀ ਪਈ ਐ।
ਰੋਟੀ ਰਾਟੀ ਦਾ ਇੰਤਜ਼ਾਮ ਕਰੋ ਨਾਲੇ।
ਪਹਿਲਾਂ ਚਾਹ ਤਾਂ ਪੀ ਲਾ, ਫਿਰ ਤੈਨੂੰ ਰੋਟੀ ਵੀ ਖਵਾਵਾਂਗੇ।
ਤੂੰ ਕਹਿੰਦਾ ਸੀ ਮੁੰਡਾ ਭਲਵਾਨ ਬਣਾਉਣਾ।
ਇੱਥੇ ਉਹ ਗਿਆ ਵਾ ਖੇਡਣ ਦੇ ਦੋਸਤਾਂ ਨਾਲ, ਉਹ ਵੀ ਆ ਜਾਂਦਾ, ਕੋਈ ਨੀ, ਤੈਨੂੰ ਮਿਲਾਉਣਾ ਉਹਨੂੰ ਵੀ।
ਹਾਂ।
ਚਾਹ ਪਾਣੀ ਤਾਂ ਪੀ ਲੈ, ਮਾੜਾ ਦਮ ਲੈ।
ਹਾਂ, ਬਦਾਮ ਬਦੂਮ ਘਿਓ ਘੂ ਲਿਆ ਕੇ ਰੱਖੋ ਉਹਦੇ ਵਾਸਤੇ।
ਉਹ ਤੇਰੀ ਭਰਜਾਈ।
ਹੁਣ ਮੈਂ ਇੱਥੇ ਹੀ ਆ 2 ਮਹੀਨੇ।
ਫਿਰ ਵੀ ਇਹ ਬਾਜ਼ਾਰ ਗਈ ਸੀ ਅੱਜ, ਲੈ ਕੇ ਆਈ ਆ ਇਕੱਠੇ ਬਦਾਮ 20 ਰੁਪਿਆਂ ਦੇ।
20 ਰੁਪਈਆਂ ਦੇ?
ਹੋਰ ਇੰਨੀ ਬਹੁਤ ਆ, ਪੂਰਾ ਤਾਂ ਜਵਾਕ ਹੈ।
ਉਹ ਤੈਨੂੰ ਸ਼ਰਮ ਨਹੀਂ ਆਉਂਦੀ, 20 ਰੁਪਈਆਂ ਨਾਲ ਭਲਵਾਨ ਬਣੂ ਉਹ?
ਕੋਈ ਨਹੀਂ, ਫਿਰ ਤੂੰ ਆਪਦੀ ਮਰਜ਼ੀ ਨਾਲ ਦਵਾ ਲਈ।
ਚੱਲ ਕੋਈ ਨਾ, ਮੈਂ ਆਪੇ ਉਹ ਕਰ ਦੂੰ, ਮੇਰੇ ਹਿਸਾਬ ਨਾਲ ਚੱਲੀ ਤੂੰ।
ਸਤਿ ਸ਼੍ਰੀ ਅਕਾਲ ਕਾਲੇ ਵੀਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਰਜਾਈ, ਹੋ ਠੀਕ ਆ?
ਹਾਂ ਹਾਂ, ਵਧੀਆ ਠੀਕ ਆ, ਤੁਸੀਂ ਦੱਸੋ। ਆ ਲਓ ਚਾਹ ਲੈ ਲਓ।
ਉਹ ਮੈਨੂੰ ਵੱਡੇ ਗਲਾਸ ਚ ਤਾਂ ਲਿਆਂਦੀ ਆ ਵੀ ਰਸ ਰੁਸ ਲਿਆਂਦੇ ਹੋਏ ਨਾਲ।
ਹਾਂ ਹਾਂ, ਤੇਰੇ ਵਾਸਤੇ ਰਸ ਰੁਸ ਲਿਆਂਦੇ ਆ, ਤਾਂ ਹੀ ਤੇਰੇ ਵਾਸਤੇ ਵੱਡੇ ਗਲਾਸ 'ਚ ਚਾਹ ਲਿਆਂਦੀ ਆ।
ਹਾਂ, ਲਿਆ ਲਿਆ ਭਰਜਾਈ, ਰਸ ਲਿਆ ਚੱਕ ਕੇ ਫਿਰ, ਭੁੱਖ ਹੀ ਬਹੁਤ ਲੱਗੀ ਪਈ ਆ। ਇੱਧਰ ਨੂੰ ਕਰ ਲੈ ਇਹਨੂੰ, ਲੈ। ਆਹਾ ਹਾ ਹਾ ਹਾ। ਉਹ ਲਿਆ ਲਿਆ ਭਰਜਾਈ, ਇੱਧਰ ਲਿਆ ਤੂੰ।
ਆ ਲੈ, ਆ ਲੈ, ਲੈ ਲੈ ਰਸ ਲੈ।
ਓਹੋ, ਉਹ ਸਾਰੇ ਤਾਂ ਨਹੀਂ ਖਾਣੇ। ਉਹ ਜਾ, ਇੰਨਾ ਜ਼ੋਰ ਬਾਬਾ ਜੀ ਪਾੜਤਾ ਪਤੰਦਰਾ।
ਲੈ ਦੇ ਲਲਫਾਫਾ ਵੀ ਕਿੰਨਾ।
ਓਏ ਜ਼ੋਰ ਤਾਂ ਸਾਡੀ ਖੁਰਾਕ ਬਾਹਲੀ ਖੁੱਲੀ ਆ ਸਾਡੀ ਖੁਰਾਕ।
ਮੈਨੂੰ ਤਾਂ ਦੇ ਦੇ ਅੱਧਾ।
ਉਹ ਪਰੇ ਹਟ ਦੂੰ, ਇਹ ਤਾਂ ਮੇਰੇ ਜੋਗੇ ਨੇ।
ਆਲਾ।
ਉਹ ਪਰੇ ਰਹਿ ਤੂੰ, ਇਹਨੂੰ ਝੱਕੀ ਰਹਿ ਤੈਨੂੰ।
ਕਮਾਲ ਦਾ ਬੰਦਾ, ਸਾਰੇ ਨੂੰ ਚੁੰਬੜ ਗਿਆ। ਕਰ ਦੋ ਗੱਲ। ਤਾਂ ਜਮਾਂ ਹੀ ਸਰਿਆ ਪਿਆ ਪਤੰਦਰ ਦਾ। ਉਹ ਸਾਰੇ ਹੀ ਖਾ ਗਿਆ ਪਤੰਦਰ ਦਾ ਅੱਜ।
ਉਹ ਤੂੰ ਹੋਰ ਇੰਤਜ਼ਾਮ ਕਰ ਇਹਨਾਂ ਕੀ ਹੁਣ, ਚਾਹ ਚੂ ਹੈਗੀ ਆ, ਚਾਹ ਚੂ ਤਾਂ ਮੰਗਾ ਲਾ।
ਆ ਬਾਈ, ਚਾਹ ਚੂ ਲਿਆ ਦੋ ਹੈਗੀ ਤਾਂ। ਅਗਰ ਹੈਗੀ ਕਸਰ ਹੈ, ਊਣਾ ਰਹਿੰਦਾ ਬੰਦਾ।
ਉਹ ਲਿਆ ਭਰਜਾਈ, ਉਹ ਲਿਆ ਭਰਜਾਈ, ਚਾਹ ਚੂ ਤਾਂ ਲਿਆ।
ਆ ਲੈ ਕਾਲੇ, ਤੈਨੂੰ ਚਾਹ ਦਾ ਘਾਟਾ, ਲੈ ਫੜ ਲੈ।
ਉਰੇ ਫੜਾ ਭਾਬੀ ਤੂੰ, ਲੈ ਬਾਈ।
ਲੈ ਲੈ ਬਾਈ, ਖਾਲੀ ਕਰਕੇ ਮੂਹਰੇ ਰੱਖਤਾ। ਕੋਰਾ ਤਾਂ ਛੱਡ ਦਿੰਦਾ ਮੇਰੇ ਵਾਸਤੇ।
ਉਹ ਤਾਂ ਮੇਰੇ ਜੋਗੀ ਐ।
ਚੱਲ ਠੀਕ ਆ, ਚੰਗਾ।
ਹੂੰ ਪਰੇ ਦੇਖ, ਐ ਕਰਕੇ, ਐ ਕਰਕੇ, ਠੀਕ ਆ, ਐ ਖੜ ਗਿਆ, ਐ ਕਰਕੇ ਲਾ ਲਈ, ਐ ਕਰ, ਇੱਥੇ ਖੜ ਜਾਣਾ ਮੈਂ, ਐ ਖੜ ਜਾਣਾ ਹਨਾ। ਚੱਲ ਵੀ ਚੱਲ, ਲਾ 49, 50, 51। ਆਦੇ ਡੈਡੀ ਤੋਂ ਲਾਂਭਾ ਨਾ ਦਵਾ ਦੀ ਕਿਤੇ, ਮੇਜਰ ਲਾਂਭਾ ਦੇ ਦੇ ਮੈਨੂੰ, ਇਹ ਮੁੰਡਾ ਭਲਵਾਨ ਨਹੀਂ ਬਣਾ ਸਕਿਆ ਤੂੰ। ਖੁਰਾਕ ਵੀ ਖਵਾਉਂ ਤੈਨੂੰ ਵਧੀਆ ਖੁੱਲੀ ਜੀ। ਭਲਵਾਨੀ ਡੱਡ ਲਾਸ ਮਾਰ ਕੇ ਲਾ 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 ਲਾ, ਪਿੱਛੇ ਨੂੰ ਹੋਇਆ ਕਰ ਸਮਾਰ ਕੇ।
ਲੱਤਾਂ ਇਕੱਠੀਆਂ, ਲੱਤਾਂ ਇਕੱਠੀਆਂ ਕਰਦਾ ਤੂੰ। ਚੱਲ ਸਮਾਰ ਕੇ ਹੋ। ਚੱਲ ਹੁਣ ਖੜਾ ਹੋ, ਡੰਡ ਬੈਠਕ ਲਾ ਹੁਣ, 100 ਡੰਡ ਬੈਠਕ ਪੂਰੀ ਕਰ। ਚੱਲ ਚੱਲ ਚੱਲ, ਆਇਆ ਇਹ ਲਾਇਆ ਕਰ, ਦੇਖ, ਐ ਲਾਇਆ ਕਰ, ਦੇਖ, ਐ ਕਰਕੇ, ਐ ਕਰਕੇ, ਹਾਂ, ਐ ਲਾ, ਐ ਐ ਕਰਿਆ ਕਰ ਸਾਹਮਣੇ, ਐ। ਚੱਲ ਆ।
ਆ ਲੈ ਬਈ ਕਾਲੇ ਦੁੱਧ।
52।
ਮੇਰੇ ਮੁੰਡੇ ਨੂੰ ਭਲਵਾਨ ਬਣਾ ਦੀਂ ਪੂਰਾ।
ਉਹ ਰੱਖ ਦੇ ਭਰਜਾਈ, ਰੱਖ ਦੇ ਹਜੇ, ਰੱਖ ਦੇ ਹਜੇ, ਸਰੀਰ ਗਰਮ ਆ ਇਹਦਾ, ਕੋਈ ਨਾ ਬਾਅਦ ਚ ਖਵਾ ਦੂੰ ਮੈਂ।
ਤੂੰ ਮੇਰੇ ਮੁੰਡੇ ਨੂੰ ਭਲਵਾਨ ਬਣਾ ਦੇ।
ਕੋਈ ਨਾ, ਕੋਈ ਨਾ, ਰੱਖ ਦੂੰ। ਸਰੀਰ ਗਰਮ ਆ ਹਜੇ ਇਹਦਾ। ਓਹੋ ਹੋ ਹੋ, ਇੰਨਾ ਦੁੱਧ ਤਾਂ ਇੰਨੇ ਬਦਾਮ, ਇਹਦਾ ਜਵਾਕ ਦਾ ਢਿੱਡ ਆਫਰ ਜੂ, ਇਹ ਤਾਂ ਫਿਰ ਮੈਨੂੰ ਹੀ ਖਤਮ ਕਰਨੇ ਪੈਣਗੇ। ਲੱਗਿਆ ਰਹਿ, ਲੱਗਿਆ ਰਹਿ ਤੂੰ, ਲੱਗਿਆ ਰਹਿ, ਲੱਗਿਆ ਰਹਿ।
ਉਸਤਾਦ ਜੀ, ਇੱਕ ਬਦਾਮ ਤਾਂ ਦੇ ਦਿਓ ਜੀ।
ਉਹ ਸਰੀਰ ਗਰਮ ਆ ਤੇਰਾ, ਆਪ ਕਰੂ ਤੈਨੂੰ, ਤੂੰ ਲੱਗਿਆ ਰਹਿ।
ਹਾਂਜੀ।
ਉਹ ਚੱਲ ਬੱਸ, ਆ ਜਾ, ਖੜਾ ਹੋ ਜਾ, ਖੜਾ ਹੋ ਜਾ, ਸ਼ੇਰ ਵਗਿਆ। ਉਹ ਬਾਕੀ ਦਾ ਤੂੰ ਓਕੇ ਆ।
ਹਾਂਜੀ।
ਤੇਰਾ ਕੱਦ ਛੋਟਾ ਹੈ, ਕੱਦ ਦਾ ਕੁਛ ਕਰਨਾ ਪਊ ਮੈਨੂੰ।
ਠੀਕ।
ਸੋਚਦਾ ਮੈਂ ਕੋਈ, ਚੱਲ ਆ ਜਾ, ਸੋਚਦੇ ਆ, ਆ ਜਾ।
ਉਸਤਾਦ ਜੀ, ਕਰੀ ਕੀ ਜਾਂਦੇ ਹੋ ਜੀ?
ਉਹ ਤੇਰਾ ਕੱਦ ਛੋਟਾ ਹੈਗਾ, ਕੱਦ ਵਧਾਉਣੇ ਆ ਤੇਰਾ।
ਆਏਂ ਕਿਵੇਂ ਵਧ ਜੂਗਾ ਜੀ ਕੱਦ?
ਉਹ ਐਂ ਵਧੂ ਕੱਦ, ਜਦੋਂ ਤੈਨੂੰ ਲਮਕਾਊਂਗਾ ਮੈਂ, ਲਮਕਾਇਆ ਤਾਂ ਹਰੇਕ ਚੀਜ਼ ਕੱਦ ਵੱਧ ਜਾਂਦੀ ਆ।
ਹਾਂਜੀ।
ਤੇਰਾ ਕਿਉਂ ਨਹੀਂ ਵਧੂਗਾ?
ਹਾਂਜੀ।
ਓ ਭਲਵਾਨਾ, ਭਲਵਾਨਾ।
ਹਾਂ ਮੇਜਰਾ।
ਕੀ ਕਰੀ ਜਾਂਦਾ ਉਹ ਅੰਦਰ?
ਉਹ ਤੂੰ ਇੱਥੇ ਕੀ ਕਰੀ ਜਾਂਦਾ?
ਤੈਨੂੰ ਭਲਵਾਨੀ ਸਿਖਾਉਣ ਨੂੰ ਕਿਹਾ ਸੀ, ਮੁੰਡਾ ਪੂਰਾ ਕਰਨ ਨੂੰ ਕਿਹਾ ਸੀ। ਓਏ ਖੜ ਜਾ ਓਏ, ਮਰ ਜਾਏਗਾ ਤੂੰ।
ਜਾ ਕਰ ਲਾ ਫਿਰ ਆਪ ਹੀ ਤੂੰ, ਵਿੱਚ ਬੋਲੀ ਜਾਂਦਾ।
ਉਹ ਤੈਨੂੰ ਪੂਰਾ ਕਰ ਦੂੰ, ਭਲਵਾਨ ਬਣਾਉਣਾ ਜੇ ਪਾ ਸ਼ਰਟ।
ਵਧੀਆ ਡੈਡੀ, ਵੱਡਾ ਵੱਡਾ ਹੋ ਜੂ ਪੂਰਾ।
ਲਿਆ ਵੀ ਰੋਟੀ ਰਾਟੀ ਲਿਆ ਮੇਜਰ।
ਓ ਲੈ ਭਲਵਾਨਾ ਲੈ।
ਲਿਆ ਜਲਦੀ ਲਿਆ। ਆਹਾ, ਬੱਲੇ ਬੱਲੇ ਬੱਲੇ।
ਹੋਰ ਲੱਸੀ ਲੁੱਸੀ ਲਿਆਵਾਂ ਕਿ ਪਾਣੀ ਲਿਆਵਾਂ?
ਲਿਆ, ਲੱਸੀ ਲਿਆ, ਲੱਸੀ ਲਿਆ।
ਲੈ ਭਲਵਾਨਾ ਲੈ। ਲੈ ਭਲਵਾਨਾ, ਇੰਨੀ ਕਾਹਲੀ ਕਿਉਂ ਕਰਦਾ? ਹੋਰ ਲਿਆਵਾਂ?
ਲਿਆ ਲਿਆ, ਹਜੇ ਕੀ, ਹਜੇ ਤਾਂ ਕੁਛ ਵੀ ਨਹੀਂ ਹੋਇਆ। ਲਿਆ ਲਿਆ ਰੋਟੀ।
ਕਿੱਧਰੋਂ ਪੰਗਾ ਲੈ ਲਿਆ?
ਉਹ ਲਿਆ ਲਿਆ।
ਉਹ ਗੇੜੇ ਲਵਾਈ ਜਾਂਦਾ ਭਲਵਾਨਾ, ਕਿੰਨੇ ਖਾਏਗਾ?
ਉਹ ਹਜੇ ਕੁਛ ਵੀ ਨਹੀਂ ਹੋਇਆ, ਤੂੰ ਲਿਆ ਲਿਆ ਚੁੱਪ ਕਰਕੇ।
ਯਾਰ।
ਆ ਰੱਖੀ ਰੋਟੀ।
ਕਿੰਨੀਆਂ ਕੁ ਕਹੂਗਾ ਹਜੇ, ਇਹ ਤਾਂ ਰਾਜ ਦੇ ਨਹੀਂ, ਕਿੱਥੇ ਪੰਗਾ ਲੈ ਲਿਆ 4 ਦਿਨਾਂ ਚ ਦੀ ਆ ਕੇ। ਮੈਨੂੰ ਲੱਗਦਾ ਮੁੰਡੇ ਨੂੰ ਤਾਂ ਕਾਹਦਾ ਭਲਵਾਨ ਬਣਾਉਣਾ ਆ, ਭਲਵਾਨ ਬਣ ਕੇ ਜਾਊਗਾ ਇੱਥੇ।
ਉਹਦਾ ਉਹਦਾ ਮੈਨੂੰ ਵੀ ਹੰਬਾਤਾ, ਤੂੰ ਰੋਟੀ ਫੜਾ।
ਕਿਤੇ ਲੱਸੀ ਨੂੰ ਹੁਕਮ ਲਾਉਂਦਾ ਗਾ, ਕਿਤੇ ਰੋਟੀ ਨੂੰ, ਕਿਤੇ ਉਹਨੂੰ।
ਉਹ ਲਿਆ ਵੀ ਲਿਆ ਮੇਜਰਾ ਰੋਟੀ।
ਲੈ ਵੇਖ ਕਿਵੇਂ ਰੌਲਾ ਪਾਈ ਜਾਂਦਾ, ਲੱਸੀ ਦਾ ਗਲਾਸ ਲੈ ਜਾ ਉਹਦੇ ਵਾਸਤੇ।
ਓਹੋ, ਸੁਰਤ ਮਦਲਾਤੀ।
ਉਹ ਰੋਟੀ ਲਿਆ, ਰੋਟੀ ਕਰਾਂ।
ਹੋਰ ਤਾਂ ਬਦਲਾ।
ਉਹ ਮੇਜਰਾ ਅੰਦਰ ਹੀ ਬਹਿ ਜਾਣਾ ਯਾਰ, ਲਿਆ ਜਲਦਾ ਭੱਜਿਆ ਕਰਾਂ ਮਿੰਟ ਮਾਰ।
ਓਏ ਉਹ ਲੈ ਭਲਵਾਨਾ ਲੈ।
ਉਹ ਭੁੱਖ ਬਾਹਲੀ ਲੱਗੀ ਪਈ ਆ। ਆਹ ਰੱਖ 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 ਇੱਥੇ। ਵਾਹ ਜੀ ਵਾਹ।
ਬਸ ਬਾਈ, ਹੋਰ ਨੀ ਪੱਕਦੀ।
ਉਹ ਯਾਰ ਇਹਦੇ ਨਾਲ ਕੀ ਹੋਇਆ ਹਜੇ? ਲਿਆ ਲਿਆ ਰੋਟੀ ਲਿਆ ਹੋਰ।
ਬਾਈ, ਹੋਰ ਨੀ ਪੱਕਦੀ, ਉਹ ਵੀ ਹੰਬ ਗਈ।
ਤੁਸੀਂ ਯਾਰ ਮੇਰੀ ਖੁਰਾਕ ਤਾਂ ਪੂਰੀ ਨਹੀਂ ਕਰ ਸਕਦੇ, ਉਹਦੀ ਕਿੱਥੋਂ ਕਰ ਦੋਗੇ ਤੁਸੀਂ?
ਅਸੀਂ ਨਹੀਂ ਬੁਲਾਉਣਾ ਭਲਵਾਨ ਭਰਾਵਾ, ਤੂੰ ਪਿੰਡ ਨੂੰ ਜਾ ਉਹਦੇ।
ਓਹੋ,
ਹਾਂ ਲੈ।
ਕਿੱਥੋਂ ਕਹਿੰਦਾ ਮਾਸੀ ਦੇ ਮੁੰਡੇ ਨੂੰ ਬੁਲਾਉਣਾ, ਮੈਨੂੰ ਤਾਂ ਹੰਭਾਤਾ।
ਕੀ ਹੋਇਆ?
ਪਰਾਂਦਾ ਆਟੇ ਦੀ ਗੁੰਨੀ ਸੀ, ਸਾਰਾ ਹੀ ਖਾ ਗਏ, ਇੱਕ ਰੋਟੀ ਬਚੀ।
ਹੁਣ ਮੈਂ ਤੈਨੂੰ ਕੀ ਦੱਸਾਂ।
ਮੈਂ ਐਂ ਕਹਿੰਦੀ ਤੁਸੀਂ ਇਹਨੂੰ ਭੇਜ ਦਿਓ, ਆਪਣੇ ਦਾ ਢੋਲ ਚੋਂ ਆਟਾ ਵੀ ਮੁੱਕ ਗਿਆ।